ਸਪਰੇਅ ਕਰਾਈ ਆਂਦੇ, ਪੈਸੇ ਦੇਣੇ ਆ, ਨਾਲੇ ਸਪਰੇਅ ਲੈ ਆਉਣੇ ਆ। ਬਾਪੂ ਨੂੰ ਕਹਿਣਾ ਨਾਲ ਚੱਲਦੇ ਆ। ਉਹ ਪਾਣੀ ਪੂਣੀ ਲਿਆ ਘੁੱਟ, ਨਾਲੇ ਚਾਹ ਬਣਾ ਲਾ। ਮੈਂ ਤੇ ਬਾਪੂ ਨੇ ਸ਼ਹਿਰ ਜਾਣਾ, ਸਪਰੇਅ ਲੈ ਕੇ ਆਉਣੀ ਆ।
ਲਿਆਈ ਜੀ, ਲਿਆਉਣੀ।
ਨਾਲੇ ਕੋਈ ਸੌਦਾ ਪੱਤਾ ਲੈ ਆਵਾਂਗੇ, ਗਰਮੀ ਬੜੀ ਪਈ ਜਾਂਦੀ ਆ। ਉਹ ਲਿਆ ਪਾਣੀ, ਕਦੋਂ ਦਾ ਕਿਹਾ ਤੈਨੂੰ।
ਆਈ ਜੀ, ਆਈ। ਆ ਲਓ ਜੀ ਪਾਣੀ। ਤੁਸੀਂ ਅੱਜ ਸ਼ਹਿਰ ਚੱਲੇ ਆ?
ਹਾਂ, ਬਾਪੂ ਨਾਲ ਚੱਲਿਆ, ਦਵਾਈ ਦੂਈ ਲੈ ਕੇ ਆਉਣੀ ਆ, ਮੈਂ ਸੌਦਾ ਪੱਤਾ ਲੈ ਆਵਾਂਗੇ। ਤੂੰ ਐਂ ਕਰ, ਚਾਹ ਬਣਾ ਦੇ ਦਵਾ ਦਵ।
ਚਾਹ ਤਾਂ ਮੈਂ ਬਣਾ ਦਿੰਦੀ ਆ।
ਬਾਪੂ ਚੱਲ ਗਏ, ਤਿਆਰ ਆ?
ਕੀ? ਉੱਚੀ ਬੋਲ, ਸੁਣਦਾ ਨਹੀਂ।
ਉਹ ਸਾਡੇ ਕਾਹਤੋਂ ਪਰਦੇ ਪਾੜਨੇ ਲਏ ਆ? ਚੱਲ ਗਏ, ਮੈਂ ਕਿਹਾ ਤਿਆਰ ਹੋ ਜਾ।
ਜਿੱਤ ਜੂਗਾ ਬਸ।
ਆਇਓ ਰੱਬਾ, ਕਿਹੜਾ ਬੁੜੇ ਨਾਲ ਮੱਥਾ ਮਾਰੇ, ਇਹਨੂੰ ਸੁਣਦਾ ਵੀ ਨਹੀਂ। ਉਹ ਮੈਂ ਕਿਹਾ ਸ਼ਹਿਰ ਚੱਲ ਗਏ, ਤਿਆਰ ਹੋ ਗਿਆ।
ਉਹ ਮੈਂ ਨਹੀਂ ਜਾਣਾ, ਮੈਂ ਖਬਰਾਂ ਸੁਣੀ ਜਾਣਾ। ਤੂੰ ਜਾਇਆ, ਗਰਮੀ ਬਹੁਤ ਹੈ, ਬੁਰਾ ਮਾਰਨਾ।
ਚੰਗਾ ਇਹਨੂੰ ਸਮਾਰਟਫੋਨ ਜਿਹਾ ਲੈ ਕੇ ਦਿੱਤਾ, ਸਾਰਾ ਦਿਨ ਹੀ ਉਹ ਚ ਜੂਆਂ ਜਿਹੀਆਂ ਮਾਰੀ ਜਾਂਦਾ ਰਹਿੰਦਾ, ਛੱਡਦਾ ਹੀ ਨਹੀਂ।
ਕਿਹਾ ਸੀ ਲੈ ਕੇ ਦੇਣ ਨੂੰ, ਨਾ ਲੈ ਕੇ ਦਿੰਦੇ। ਵੀ ਮੈਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਜੇ ਬਾਪੂ ਜੀ ਨਹੀਂ ਜਾਂਦੇ ਤੁਹਾਡੇ ਨਾਲ ਤਾਂ ਮੈਨੂੰ ਹੀ ਲੈ ਜਾਓ ਤੁਸੀਂ। ਹੁਣ ਬੱਚਿਆਂ ਨੂੰ ਛੁੱਟੀਆਂ ਹੋਣ ਵਾਲੀਆਂ, ਹੁਣ ਮੈਂ ਨਾਲ ਜਾ ਆਉਂਗੀ ਪੇਕੀ ਤੇ ਨਾਲੇ ਮੈਂ ਸੂਟ ਸਾਟ ਲੈ ਆਵਾਂ।
ਉਹ ਤੂੰ ਕੀ ਕਰੇਂਗੀ, ਇੰਨੀ ਗਰਮੀ ਹੈਗੀ ਆ, ਤੇਰੇ ਕੋਲ ਕਿੰਨੇ ਸੂਟ ਪਏ, ਅਲਮਾਰੀ ਭਰੀ ਪਈ ਆ, ਸੂਟ ਹੈ ਨਹੀਂ, ਤੂੰ ਕਿੱਥੇ ਜਾਣਾ ਹੁਣ?
ਗਰਮੀ ਵਾਲੇ ਹੈ ਨਹੀਂ ਨਾ ਹੁਣ। ਦੋ ਕੁ ਸੂਟ ਬਣਾ ਲਿਆਉਂਗੀ, ਲੈ ਜਾਓ ਮੈਨੂੰ ਨਾਲ ਤੁਸੀਂ।
ਤੂੰ ਜਾਣਾ ਕਿੱਥੇ ਆ ਹੁਣ? ਕੱਲ ਪਰਸੋਂ ਤਾਂ ਜਾ ਕੇ ਆਈ ਆਂ।
ਕੱਲ ਪਰਸੋਂ ਕਿੱਥੋਂ ਜਾ ਕੇ ਆਈ? ਮੈਨੂੰ 6 ਮਹੀਨੇ ਹੋ ਗਏ ਜਾ ਕੇ ਆਈ, ਤੈਨੂੰ ਹੀ ਲੱਗਦਾ ਕੱਲ ਪਰਸੋਂ ਜਾ ਕੇ ਆਈ ਹਾਂ।
ਤੇ ਤੂੰ ਮਾਤਾ ਤੋਂ ਪੁੱਛਿਆ?
ਮਾਤਾ ਤੋਂ ਤਾਂ ਨਹੀਂ ਪੁੱਛਿਆ।
ਮਾਤਾ ਤੋਂ ਪੁੱਛ ਲੈ ਕਰੀ, ਉਹਨੇ ਮੁੜ ਕੇ ਤੈਨੂੰ ਪਤਾ ਤਾਂ ਹੈਗਾ।
ਬਾਪੂ ਜੀ ਨੂੰ ਪੁੱਛ ਲਊਂਗੀ।
ਬਾਪੂ ਜੀ ਨੂੰ ਪੁੱਛ ਲੈ ਕਰੀ, ਪੁੱਛਿਆ ਸੀ ਬਾਪੂ?
ਫਿਰ ਮੈਨੂੰ ਬਾਜ਼ਾਰ ਲੈ ਜਾਓਗੇ ਤੁਸੀਂ?
ਫਿਰ ਲੈ ਜਾਊਂਗਾ, ਫਿਰ ਜਾਣਾ ਤਾਂ ਹੈਗਾ ਹੀ ਸ਼ਹਿਰ ਮੈਂ ਹੁਣ ਪੂਰੇ ਜਾਣਾ।
ਕਿੱਧਰ ਦੀ ਤਿਆਰੀ ਕਰਕੇ ਨੇ, ਕਿੱਥੇ ਜਾਣਾ ਤੁਸੀਂ ਨੇ?
ਉਹ ਤਾਂ ਮਾਤਾ ਮੈਂ ਸ਼ਹਿਰ ਚੱਲਿਆ ਸੀਗਾ ਬਾਪੂ ਨੂੰ ਲੈ, ਬਾਪੂ ਉਹਦਾ ਗਰਮੀ ਆ, ਮੈਂ ਵਿਹਲਾ ਇਕੱਲਾ ਹੀ ਚੱਲਿਆ ਸੀ ਫਿਰ ਮੈਂ।
ਤੂੰ ਇਕੱਲੇ ਜਾ ਆਉਂਦਾ ਪੁੱਤ, ਬਾਪੂ ਕਿੱਥੇ ਜਾ, ਹੁਣ ਗਰਮੀ ਵਾਹਲੀ ਹੈ। ਮਨਜੀਤ ਨੇ ਕਿੱਥੇ ਜਾਣਾ ਗਾ?
ਮੈਂ ਕਹਿੰਦੀ ਸੀ ਬੱਚਿਆਂ ਨੂੰ ਛੁੱਟੀਆਂ ਹੋਣ ਵਾਲੀਆਂ ਹੁਣ ਹਰਸ਼ ਨੂੰ, ਤੇ ਮੈਂ ਸੂਟ ਹੀ ਬਣਾ ਲਿਆਵਾਂ ਦੋ।
ਉਹ ਤਾਂ ਸੂਟਾਂ ਨੂੰ ਕਿਉਂ ਚੁੱਪ ਕਰਕੇ ਬਹਿ ਜਾ, ਗਰਮੀ ਵਾਹਲੀ ਹੈ, ਤਾਂ ਜਾ ਕੇ ਬਸ ਇੱਕ ਵਾਰ ਤਿਆਰ ਹੋ ਜਾਣੀ ਤੂੰ। ਕਿਤੇ ਨਹੀਂ ਜਾਣਾ ਹੈਗਾ।
ਮਾਤਾ ਛੁੱਟੀਆਂ ਕਰਕੇ ਪੇਕੀ ਜਾਣ ਨੂੰ ਆਂਦੀ ਸੀ, ਆਂਦੀ ਮੈਂ ਲਾ ਆਵਾਂ 2 ਦਿਨ ਕੋਈ।
ਨਹੀਂ ਪੁੱਤ, ਜਾਮਨ ਆਊਗੀ, ਫਿਰ ਰੋਟੀ ਪਾਣੀ ਉਹਦਾ ਕੌਣ ਬਣਾਊਗਾ? ਮੈਂ ਤਾਂ ਗੋਡੇ ਗਿੱਟੇ ਨਾਲ ਨਹੀਂ ਕੰਮ ਹੁੰਦਾ।
ਅੱਜ ਅਮਨ ਨੇ ਆਉਣਾ?
ਹਾਂ, ਜਾਉਣਾ ਪੁੱਤ।
ਫੇਰ ਤਾਂ ਮੁਸ਼ਕਲ ਆ ਮੀਤ ਤੇਰਾ।
ਚਲੋ ਠੀਕ ਹੈ, ਮੈਂ ਨਹੀਂ ਜਾਣਾ।
ਗਰਮੀ ਬਹੁਤ ਹੈ, ਕਿਤੇ ਨਹੀਂ ਜਾਣਾ ਹੈਗਾ, ਮੁੰਡੇ ਤਾਂ ਸੌ ਕੰਮ ਨੇ, ਹੁਣ ਤੂੰ ਨਾਲ ਤੁਰੀ ਫਿਰੇਂਗੀ?
ਉਹ ਭਾਈ ਕੁੜੀਏ, ਜਾਵੜ ਨਾਲ ਜਾ, ਕੁਛ ਨਹੀਂ ਹੁੰਦਾਗਾ, ਜਾਇਆ ਸ਼ਹਿਰ।
ਹੁਣ ਤੂੰ ਇਹਨੂੰ ਸੁਣ ਗਿਆ, ਪਹਿਲਾਂ ਤਾਂ ਤੂੰ ਸੁਣਿਆ ਵੀ ਮੁੰਡੇ ਨੇ ਕਿਹਾ ਹੈ, ਐਵੇਂ ਬੁੜੀਆਂ ਦੇ ਹਿੱਸਾ ਲਿਆ ਕਰ, ਚੁੱਪ ਕਰਕੇ ਬਹਿ ਜਾ।
ਮੈਂ ਤਾਂ ਤੈਨੂੰ ਬੋਲਦਾ ਹੀ ਭੈੜਾ ਲੱਗਦਾ, ਮੈਨੂੰ ਘਰੋਂ ਕੱਢ ਦਿਓ।
ਹੋਰ ਤਾਂ ਕੰਮ ਨਹੀਂ ਕੋਈ ਤੈਨੂੰ।
ਮਾਰ ਦਿਓ ਮੈਨੂੰ, ਇਹ ਸਾਲੇ ਮੈਨੂੰ ਤਾਂ ਮਾਰਨ ਨੂੰ ਹੀ ਫਿਰਦੇ ਓਏ।
ਚੱਲ ਫਿਰ ਮੈਂ ਜਾਨਾ।
ਜਾਇਆ ਜਾਇਆ।
ਮੈਨੂੰ ਲੱਗਦਾ ਤੁਸੀਂ ਨਹੀਂ ਪਿਆਉਣੀ।
ਬਹਿ ਜਾਓ, ਮੈਂ ਚਾਹ ਬਣਾਉਣੀ ਹੈ ਤੁਹਾਡੇ ਵਾਸਤੇ ਤੇ ਚੱਲ ਨਹੀਂ ਜਾਂਦੀ ਬੀਬੀ ਮੈਂ।
ਹਾਂ, ਜਾਣਾ ਨਹੀਂ ਪੁੱਤ।
ਹਾਂ।
ਹਰੇਕ ਪਾਸੇ ਜਾ ਕੇ ਪੁੱਤ ਮੂੰਹ ਤਿਆਰ ਹੋ ਜਾਂਦੀ ਹੈ। ਹੁਣ ਸਾਰੇ ਪਾਸੇ ਤੁਰੀ ਫਿਰੂਗੀ, ਤੂੰ ਵੀ ਚਮਲਾਈ ਜਾਂਦਾ ਹੈਗਾ।
ਕੀ ਮਾਤਾ ਚਮਲਾਈਆਂ ਮੈਂ ਤਾਂ ਉਹਨੂੰ ਵੀ ਕਹਿਣਾ ਮਾੜਾ ਤੇ।
ਤੇ ਤੂੰ ਆਪਦੇ ਕੰਮ ਨਹੀਂ ਲੋਟ ਆਉਂਦੇ, ਨਾਲ ਉਹਨੂੰ ਕੁੜੀ ਸਲਾਨਾ, ਘਰੇ ਕੰਮ ਦੱਸ ਕੌਣ ਕਰੂਗਾ?
ਮੈਂ ਮਾਤਾ ਕਦੋਂ ਕਿਹਾ ਉਹਨੂੰ ਲੈ ਕੇ ਜਾਣਾ? ਉਹ ਤਾਂ ਕਹਿੰਦੀ ਬਾਪੂ ਨੂੰ ਕਿਹਾ ਸੀਗਾ, ਉਹ ਫੋਨ ਚੋਂ ਨਹੀਂ ਨਿਕਲਦਾ ਉਹ ਵੀ ਸਾਰਾ ਦਿਨ।
ਉਹ ਤਾਂ ਬਾਪੂ ਨੂੰ ਕੰਮ ਨਹੀਂ, ਚਮਚਾ ਖਾ ਕੇ ਭੁੱਕੀ ਦਾ ਮੜਿਆ ਰਹਿੰਦਾ ਹੈਗਾ, ਹੋਰ ਕੀ ਕੰਮ ਹੈ ਕੋਈ? ਅੱਗੇ ਮੈਨੂੰ ਸੁਣਦਾ ਨਹੀਂ, ਫਿਰ ਦੇਖਣੋਂ ਹਟ ਜੂ, ਫਿਰਦੇ ਰਹੋ ਮਗਰ ਇਹਦੇ, ਬਾਪੂ ਹੀ ਲੋਟ ਆਊ
ਮਾੜਾ ਖੇਤ ਗੇੜਾ ਮਾਰਿਆ ਈ, ਉਹ ਖੇਤ ਗੇੜਾ ਮਾਰਿਆ ਈ ਮਾੜਾ ਜਿਹਾ।
ਜਿੱਤ ਗਿਆ।
ਉਹ ਪਾਗਲ ਬੁੜਾ, ਇੱਕ ਤੈਨੂੰ ਸੁਣਦਾ ਨਹੀਂ ਤੇ ਤੂੰ ਆਹ ਲੈ ਕੇ ਦੇਤਾ।
ਹੁਣ ਤਾਂ ਪੁੱਤ ਸੁਣਦਾ ਨਹੀਂ, ਫਿਰ ਦੇਖਣਾ ਵੀ ਨਹੀਂ, ਫਿਰ ਬੜਾ ਔਖਾ ਜੂ ਤੈਨੂੰ, ਫਿਰ ਕਿਤੇ ਉਹਨੂੰ ਮੈਂ ਲੈ ਕੇ ਦਿੱਤਾ ਹੈਗਾ।
ਓਏ ਇੱਕ ਗੱਲ ਸੁਣ ਮੇਰੀ, ਉਹ ਮੇਰੀ ਨਾ ਨਿਗਾਹ ਪਾੜਦੀ ਆ, ਮਾੜਾ ਜਿਹਾ ਦਵਾਈ ਲਿਆਈ ਸ਼ਹਿਰੋਂ ਅੱਖਾਂ ਦੀ।
ਲੈ ਹੁਣ ਦਵਾਈਆਂ ਲਿਆ ਦੋ।
ਜਿਹੜੇ ਹਿਸਾਬ ਨਾਲ ਹਾਲਾਤ, ਤੇਰਾ ਆਪਰੇਸ਼ਨ ਹੀ ਕਰਾਉਣਾ ਪੈਣਾ। ਲਿਆ ਦੂੰਗਾ।
ਹਾਂ।
ਮਾਤਾ ਮੰਨੇ ਕਦੋਂ ਕੁ ਆਉਣਾ?
11 ਵਜੇ ਵਾਸਤੇ ਆਊ ਪੁੱਤ।
ਹੋ ਗਿਆ, ਮੈਂ ਤਾਂ ਸੌਦਾ ਸੌਦਾ ਫਿਰ ਲਿਆਵਾਂ ਸ਼ਹਿਰੋਂ ਖਾਣ ਪੀਣ ਨੂੰ, ਨਾਲ ਆਉਣਗੇ।
ਤੂੰ ਜਾ ਪੁੱਤ ਫਿਰ। ਹਾਂ ਬਣਾ ਆ ਜੂਗੀ, ਤੂੰ ਭੱਜ ਗਈ, ਧੁੱਪ ਜਾਈ ਜਾਂਦੀ ਹੈ, ਫਿਰ ਔਖਾ ਹੋ ਜੂ ਤੈਨੂੰ।
ਜਾਨਾ। ਉਹ ਲਿਆ ਚਾਹ ਛੇਤੀ।
ਪਾਪਾ, ਮੈਂ ਵੀ ਜਾਣਾ।
ਦਾਦੀ ਨੂੰ ਪੁੱਛ ਲੈ ਅੱਗੇ ਤੇਰੀ ਮੰਮੀ ਤੋਰਤੀ ਉਹਨੇ।
ਦਾਦੀ, ਮੈਂ
ਕਿਤੇ ਨੀ ਜਾਣਾ ਪੁੱਤ, ਚੁੱਪ ਕਰਕੇ ਬਹਿ ਜਾਓ, ਗਰਮੀ ਵਾਲੀ ਹੈ।
ਦਾਦੀ, ਜਾਣਾ।
ਇਹ ਪੈਸੇ ਲੱਗਣ ਤੋਂ ਹੋ ਜਾਊਗਾ, ਮੈਂ ਤੁਹਾਨੂੰ ਚੱਕੀ ਫਿਰਾਂਗੇ।
ਵੀ ਤਾਂ ਕਿਤੇ ਨਹੀਂ ਜਾਣ ਦੇਣਾ।
ਤੇ ਮੈਂ ਹਰ ਕੇ ਦੇ ਸੌਂਗਾ, ਕਦੇ ਮਾਂ ਕਹੂ ਮੈਂ ਜਾਣਾ, ਮੁੰਡਾ ਕਹੂ ਮੈਂ ਜਾਣਾ।
ਲਓ ਬਾਪੂ ਜੀ ਚਾਹ।
ਆ ਬਸ ਪੁੱਤ ਜਿੱਤੂ ਕੋ।
ਆ ਚਾਹ ਪੀ ਲਓ ਬਾਪੂ ਜੀ।
ਬਸ ਨੇੜੇ ਹੈ ਕੰਮ।
ਚਾਹ ਪੀ ਲਓ ਬਾਪੂ ਜੀ।
ਉਹ ਚਾਹ ਫੜ ਲਾ, ਚਾਹ ਕਹੀ ਜਾਂਦੀ ਉਹ।
ਓਹੋ, ਤੱਤੀ ਮੈਨੂੰ ਮਚਾਉਣਾ ਹੈ ਤੁਸੀਂ।
ਇਹ ਤਾਂ ਉਂਗਲ ਡਬੋ ਦਿਆ ਕਰ ਵਿੱਚ, ਫੇਰ ਪਤਾ ਲੱਗੂਗਾ ਇਹਨੂੰ ਵੀ ਚਾਹ। ਅੱਧਾ ਕਮਲਾ ਤਾਂ ਬੁੜੇ ਨੇ ਕਰ ਰੱਖਿਆ।
ਹਲ ਤਾਂ ਪੁੱਤ ਕਰੂਗਾ, ਦੇਖੀ ਤੂੰ, ਇਹਨੂੰ ਚੰਗਾ ਮੋਬਾਈਲ ਲਾ ਲਾ ਦਿੰਦੇ ਹੋ। ਸੁਣਦਾ ਨਹੀਂ, ਫਿਰ ਦੇਖਣੋਂ ਹਟ ਜੂਵੇ, ਬਾਹਲੇ ਔਖਾ ਹੋਊ। ਕੰਮ ਕਰਿਆ ਤਾਂ ਇੰਨਾ ਸਾਹਮਣਾ ਕਰੇਗਾ ਤੂੰ।
ਠਰਨੀ ਨਹੀਂ ਕਿੰਨਾ ਟਾਈਮ। ਤੱਤੀ ਅੱਗ ਲਾਤੀ, ਠਾਰ ਕੇ ਦੇ ਦੇ ਯਾਰ, ਦੱਸ।
ਲਿਆਓ, ਮੈਂ ਠਾਰ ਦਿੰਦੀ ਹਾਂ।
ਪਤਾ ਨਾਲੇ ਛੇਤੀ ਆ ਫਿਰ ਵੀ ਨਾ।
ਉਹ ਤੂੰ ਵੀ ਬਾਹਰ ਛੇਤੀ ਗਰਮ ਹੁੰਦਾ।
ਉਹ ਗਰਮ ਕੀ ਮਾਤਾ, ਪਹਿਲਾਂ ਤੁਸੀਂ ਦਿਮਾਗ ਖਰਾਬ ਕਰ ਦਿੰਦੇ ਬੰਦੇ ਦਾ। ਜਾਣਾ ਤੜਕੇ ਦਾ ਕਹੀ ਜਾਂਦਾ ਮੈਂ ਜਾਣਾ, ਜਾਣਾ, ਜਾਣਾ। ਤੂੰ ਚਾਹ ਪਾਣੀ ਬੰਦੇ ਨੂੰ ਪਿਆ ਕੇ ਤਾਂ ਉਹਦਾ ਨਿਬੇੜੇ ਕੰਮ।
ਉਹ ਤਾਂ ਬਸ ਮਾਤਾ ਹੀ
ਝੀਣੇ ਲੈ ਕੇ ਬਹਿ ਜਾਂਦੇ ਸਾਰਾ ਕੰਮ। ਉਹ ਵੀ ਲਿਆ ਕੇ ਗਲਾਸ 'ਚ ਫੜਾਤੀ, ਐ ਨਹੀਂ ਵੀ ਕੌਲੇ ਦੇ ਵਿੱਚ ਫੜਾ ਦੇ।
ਬਸ ਠਾਰੀ ਜਾਨੀ ਆ, 2 ਮਿੰਟ ਲੱਗਣੇ ਆ।
ਪਤਾ ਸਾਨੂੰ, ਤੈਨੂੰ ਕਿਹੜਾ ਬੋਲ ਐ ਸੁਣਦਾ ਤੈਨੂੰ ਸਾਰਾ।
ਤੂੰ ਜਾਣ ਕੇ ਵੀ ਕਰਨ ਲੱਗ ਜਾਂਦਾ, ਉੱਚਾ ਸੁਣਦਾ।
ਆ ਲਓ ਠਾਰੀ।
ਮੈਂ ਕਹਿੰਦੀ ਸੀ ਫਿਰ ਤੁਸੀਂ ਜਾਂਦੇ ਸੀ ਤਾਂ ਬਾਜ਼ਾਰੋਂ ਸਮਾਨ ਤਾਂ ਲੈ ਆਇਓ ਖਾਣ ਪੀਣ ਦਾ, ਬੱਚਿਆਂ ਦਾ ਖਤਮ ਹੋਇਆ ਪਿਆ ਗਾ।
ਲੈ ਆਉਂਗਾ, ਮਾਤਾ ਨੇ ਦੱਸਤਾ ਹੀ ਅਮਨ ਨੇ ਆਉਣਾ।
ਠੰਡੇ ਠੁੰਡੇ ਲੈ ਆਈ ਪੁੱਤ, ਨਾਲ ਸਬਜ਼ੀ ਸੁਬਜ਼ੀ ਲੈ ਆਈ।
ਅੱਜ ਆਉਣਾ ਦੀਦੀ ਨੇ?
ਅੱਜ 11 ਵਜੇ ਤੇ ਆਊ ਪੁੱਤ।
ਦੱਸਿਆ ਤਾਂ ਸੀਗਾ।
ਇਹਦੀ ਸੁਰਤੀ ਵੀ ਪੇਕਿਆਂ ਕੰਨੀ ਘੁੰਮ ਗਈ ਵੀ ਮੈਨੂੰ ਜਾਣ ਨਹੀਂ ਦਿੱਤਾ। ਹੁਣ ਤਾਂ ਮੈਂ ਗੱਲ ਕਰਕੇ ਹਟੀ ਆਂ।
ਚੱਲ ਮੈਂ ਜਾਨਾ।
ਚਾਹ ਹੋਰ ਲੈ ਲੈਂਦੇ।
ਨਾ ਬਸ।
ਮਾੜਾ ਛੇਤੀ ਮੁੜੀ ਪੁੱਤ।
ਚੱਲ ਚੰਗਾ ਮਾਤਾ, ਜਾਨਾ ਮੈਂ।
ਪੁੱਤ ਬੈਠੀ ਕੀ ਕਰਦੀ ਐ? ਆ ਭਾਂਡੇ ਜਾ ਕੇ ਇਕੱਠੇ ਕਰ ਦੇ, ਕੁੜੀ ਆਉਣ ਵਾਲੀ, ਪੋਚੇ ਪੂਚੇ ਲਾ ਲੈ।
ਜਾਨੀ ਜੀ, ਲਾਉਣੀ ਪੋਚੇ ਵੀ।
ਜਾ ਇੱਥੇ ਮੋਬਾਈਲ ਤੇ ਮਾਰੀ ਜਾਂਦਾ ਮੱਥਾ, ਉਹ ਜਵਾਕ ਕਿੱਧਰ ਕਿੱਧਰ ਆਊਗਾ? ਗੋਡੇ ਕਿਤੇ ਜਿਵੇਂ ਖੜ ਜਾਣਗੇ, ਕੰਨਾਂ ਤੋਂ ਬੇਟਾ ਫਿਰ ਸੁਣਨੋਂ ਹਟ ਜਾਂਦਾ, ਦੇਖਣੋਂ ਹਟ ਜੂ।
ਹਟ ਜਾ, ਬੋਲਦੀ ਬਹੁਤ ਹੈ।
ਕਿਤੋਂ ਅਜੇ ਦਿਮਾਗ ਖਾਧਾ ਹੈਗਾ।
ਉਹ ਬੱਸ ਜਿੱਤਣ ਵਾਲਾ ਹੀ ਆ, ਜਿੱਤਣ ਵਾਲਾ ਹੈ। 1500 15,000 ਨਾਲ ਚੱਲੀ ਜਾਂਦਾ ਅੱਗੇ।
ਇਹੀ ਵੇਖਦੇ ਨੂੰ ਖਾਣ ਨੂੰ ਹੱਥ ਨੇ।
ਆ ਵੇਖ, ਆ ਲੈ, ਤੂੰ ਵੀ ਵੇਖਿਆ ਕਰ।
ਨਾ ਮੈਂ ਤਾਂ ਲੋੜ ਨਹੀਂ।
ਉਹ ਦੇਖ ਲਾ।
ਤੂੰ ਹੀ ਵਾਧੂ ਆ ਦੇਖਣ ਨੂੰ ਤਾਂ। ਇਹ ਜਿਹਾ ਮੁੰਡਾ ਨੈਟ ਪਵਾਉਣ ਦੇ ਕਦੇ ਮੋਬਾਈਲ ਲੈ ਕੇ ਦਿੱਤੀ, ਕਿੱਥੋਂ ਪੈਸੇ ਆਉਣਗੇ?
ਉਹ ਮੇਰੀ ਨਿਗਾਹ ਘਟਦੀ ਜਾਂਦੀ ਐ, ਮੁੰਡੇ ਨੂੰ ਕਹਿ ਦੇਣਾ ਸੀਗਾ।
ਤੂੰ ਚੁੱਪ ਕਰਕੇ ਬਹਿ ਜਾ, ਹੋਰ ਨਾ ਛਿੱਤਰ ਖਾ ਲਈ। ਦੇਖ ਇਧਰੋਂ ਆ ਜਾ ਤੇਰਾ ਨਾਲ। ਦਿਮਾਗ ਖਾ ਲੈਂਦਾ ਸਾਰਾ ਦਿਨ ਇੱਥੇ।
ਇੰਨੀ ਗਰਮੀ, ਨਪੁੱਤ ਖਣੇ ਨੇ ਇੱਥੇ ਵੀ ਨਹੀਂ ਤਾਰੇ ਹੈਗੇ। ਨਾਲੇ ਪ੍ਰਾਈਵੇਟ ਸੀਗੀ, ਜੇ ਸਰਕਾਰੀ ਹੁੰਦੀ ਕੋਈ ਗੱਲ 30 ਰੁਪਏ ਬਚ ਜਾਂਦੇ। ਹੋਰ ਪੁੱਤ? ਸਤਿ ਸ੍ਰੀ ਅਕਾਲ ਪੁੱਤ।
ਲਓ ਜੀ, ਸਮਾਨ ਫੜਾ ਦਿਓ ਜੀ।
ਚੱਲ ਕੋਈ ਨੀ, ਮੈਂ ਲੈ ਚੱਲੂ ਪੁੱਤ।
ਨਹੀਂ ਨਹੀਂ, ਬਸ ਮੈਂ ਲੈ ਆ ਗਈ ਭੂਆ, ਆ ਗਈ ਭੂਆ, ਆ ਗਈ।
ਆ ਜਾ, ਆ ਜਾ ਪੁੱਤ, ਤੇਰੀ ਨਾਨੀ ਬੈਠੀ ਆ। ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਠੀਕ ਠਾਕ, ਵਧੀਆ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਬਾਪੂ।
ਆ ਭਾਈ, ਜਿਉਂਦੀ ਰਹਿ ਕੁੜੀਏ, ਜਿਉਂਦੀ ਰਹਿ।
ਹੋਰ ਠੀਕ ਹੈ?
ਹਾਂ, ਠੀਕ ਹੈ, ਠੀਕ ਹੈ ਪੁੱਤ, ਸੁੱਖ ਸ਼ਾਂਤੀਆਂ?
ਹਾਂ ਬਾਪੂ ਜੀ, ਸਾਰੇ ਠੀਕ ਹੈ।
ਵਾਹ ਬਈ ਵਾਹ ਸ਼ੇਰ, ਵਾਹ ਬਈ ਵਾਹ, ਬੜਾ ਗੱਭਰੂ ਹੋ ਗਿਆ ਵੀ ਸ਼ੇਰ ਸਾਡਾ।
ਹੋਰ ਦੱਸ ਬੇਬੇ, ਭਾਬੀ ਵਰਗੇ ਕਿੱਧਰ ਗਏ?
ਇੱਥੇ ਉਹ ਪੁੱਤ ਕੰਮ ਕੁਮ ਕਰਦੀ ਹੋਣੀ।
ਕੁਛ ਨਾ, ਗਰਮੀ ਵਾਲੀ ਜ਼ਿਆਦੇ ਆ ਗਈ।
ਬਾਹਲੀ ਗਰਮੀ
ਆ ਬੱਸ ਵਾਲਿਆਂ ਨੇ ਨਾ ਇੱਥੇ ਤਾਰੇ ਨੀ ਬਥੇਰੇ ਹਾੜੇ ਕੱਢੇ।
ਤੂੰ ਵੀ ਬਾਹਲੀ ਲੇਟ ਹੋ ਗਈ।
ਕੀ ਕਰੀਏ, ਤੈਨੂੰ ਪਤਾ ਗਾ ਕੰਮਾਂ ਧੰਦਿਆਂ ਦੇ ਵਿੱਚ ਲੇਟ ਹੋ ਜਾਈਦਾ ਗਾ।
ਫਿਰ ਤੂੰ ਫੋਨ ਕਰ ਦਿੰਦੀ ਮੈਨੂੰ, ਮੈਂ ਸਕੂਟਰੀ ਲੈ ਕੇ ਮੁੰਡੇ ਨੂੰ ਭੇਜ ਦਿੰਦੀ।
ਚੱਲ ਮੈਂ ਕਿਹਾ ਕੋਈ ਗੱਲ ਨੀ, ਤੁਰੇ ਜਾਵਾਂਗੇ, ਕਾਹਨੂੰ ਕਿਸੇ ਨੂੰ ਪਰੇਸ਼ਾਨੀ ਦੇਣੀ ਆ, ਹਨਾ।
ਉਹਨਾਂ ਜਵਾਕੜੀ ਬਣੀ ਹੁੰਦੀ ਆ ਜੀ ਧੁੱਪ ਚ।
ਕੁਛ ਨੀ ਹੁੰਦਾ ਜਵਾਕੜੀ ਨੂੰ, ਕੁਛ ਨੀ ਹੁੰਦਾ ਸਮਾਂ।
ਨਹੀਂ ਮਨਜੀਤ, ਮਨਜੀਤ, ਆ ਪੁੱਤ ਪਾਣੀ ਲੈ ਕੇ ਆ, ਬਣਾ ਰਹੀ ਹੈ ਜੀ, ਤੈਨੂੰ ਪਤਾ ਹੀ ਨਹੀਂ ਲੱਗਿਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਠੀਕ ਹੈ ਜੀ, ਤੁਹਾਨੂੰ ਉਡੀਕੀ ਜਾਂਦੇ ਸੀਗੇ।
ਚੱਲ ਵਧੀਆ।
ਹੋਰ ਘਰੇ ਠੀਕ ਸੀ ਸਾਰੇ?
ਹਾਂ, ਸਾਰੇ ਠੀਕ ਠਾਕ।
ਬੀਬੀ ਵੀ ਠੀਕ ਸੀ?
ਹਾਂ, ਸਾਰੇ ਠੀਕ ਨੇ, ਆਪਣੇ ਦੱਸੋ। ਲੈ ਬਹਿ ਜਾ, ਤੂੰ ਖੜੀ ਕਾਹਤੋਂ ਆ?
ਮੈਂ ਪਾਣੀ ਲੈ ਕੇ ਆਈ।
ਚੱਲ ਕੋਈ ਨੀ, ਗੱਲਾਂ ਬਾਤਾਂ ਕਰ ਲੈ ਫਿਰ ਲਈ।
ਪਾਣੀ ਦੇ
ਪਾਣੀ ਦਾ ਪੀ ਲੈ ਪੁੱਤ, ਮੂੰਹ ਸੁੱਕ ਗਿਆ ਹੋਊਗਾ।
ਹੋਰ ਬੇਬੇ, ਗਰਮੀ ਵਾਲੀ ਜ਼ਿਆਦਾ ਹੋਈ ਪਈ, ਅੱਗ ਪੈਂਦੀ ਹੈ ਜਮੀ। ਆ ਕਈ ਥਾਵਾਂ ਤੇ ਨਾ ਮੀਂਹ ਪੈ ਗਿਆ, ਆਪਣੇ ਵੀ ਪਾ ਦੇ, ਚੱਲ ਮਾੜੀ ਮੋਟੀ ਠੰਡ ਹੋ ਜੇ।
ਹੋਰ
ਨਾ ਬੇਬੇ, ਮੇਰੀ ਗੱਲ ਸੁਣ, ਤੇ ਭਾਬੀ ਗਈ ਨੀ ਹੈਗੀ ਪਿੰਡ?
ਪੁੱਤ ਇਹ ਕਿਵੇਂ ਵਗ ਜੂਗੀ, ਫਿਰ ਉਰੇ ਕੰਮ ਕੌਣ ਕਰੂ? ਮੈਂ ਤੋਂ ਬਣਦਾ ਨਹੀਂ ਹੈਗਾ।
ਚੱਲ ਕੋਈ ਗੱਲ ਨੀ, ਹੁਣ ਮੈਂ ਆ ਗਈ, ਮੈਂ ਆਪੇ ਸਾਂਭ ਲੂੰਗੀ ਸਾਰਾ। ਤੂੰ ਭਾਬੀ ਨੂੰ ਤੋਰ ਦੇ ਪੇਕੀ, ਚਾਰ ਦਿਨ ਲਾ ਆਊ ਵਿਚਾਰੀ।
ਉਹ ਤਾਂ 5-4 ਦਿਨ ਤਾਂ ਤੂੰ ਐਸ ਲੈ ਲੈ।
ਉਹ ਕੁਛ ਨੀ ਹੁੰਦਾ, ਤੂੰ ਤਾਂ ਐਵੇਂ ਉਹੀ ਗੱਲਾਂ ਕਰਦੀ ਰਹਿੰਦੀ ਆ, ਤੇਰੀ ਉਹ ਮੱਤ ਗਈ ਨੀ ਹੈਗੀ। ਹੋਰ ਦੱਸ ਪੁੱਤ, ਤੇਰੀ ਪੜ੍ਹਾਈ ਕਿਵੇਂ ਚੱਲਦੀ ਆ?
ਵਧੀਆ ਜੀ। ਮੇਰੇ ਵਾਸਤੇ ਕੁਛ ਲਿਆਏ ਨੀ?
ਪੁੱਤ, ਕੇਲੇ ਤਾਂ ਲੈ ਆਏ, ਤੈਨੂੰ ਪਤਾ ਗਾ ਕਾਹਲੀ ਕਾਹਲੀ ਚ ਨਾ ਬੱਸ ਲੱਗੀ ਖੜੀ ਸੀ, ਅਸੀਂ ਕਾਹਲੀ ਕਾਹਲੀ ਕੇਲੇ ਦਰਜਨ ਲੈ ਲਈ, ਤੇ ਨਹੀਂ ਮੇਰੇ ਪੁੱਤ ਵਾਸਤੇ ਹੋਰ ਕੋਈ ਚੀਜ਼ ਲੈ ਕੇ ਆਉਂਦੀ ਮੈਂ। ਚੱਲ ਕੋਈ ਨੀ, ਮੈਂ ਤੈਨੂੰ ਪੈਸੇ ਦੇ ਦੂੰਗੀ, ਤੂੰ ਲੈ ਆਈ।
ਉਹ ਭਾਈ ਗੁੱਡੀ, ਤੁਹਾਡੇ ਵੋਟਾਂ ਵੋਟਾਂ ਪੈ ਗਈਆਂ?
ਬਾਪੂ ਜੀ, ਪੈ ਗਈਆਂ।
ਅੱਛਾ, ਠੀਕ ਹੈ। ਤੇ ਹੋਰ ਉਹ ਜਿੱਤਣ ਦੀ ਸੰਭਾਵਨਾ ਕੋਈ ਪਤਾ ਲੱਗਿਆ ਕਿ ਨਹੀਂ?
ਬਾਪੂ ਜੀ, ਆਪਾਂ ਨੇ ਕੀ ਲੈਣਾ, ਕੋਈ ਜਿੱਤੇ ਕੋਈ ਹਾਰੇ, ਆਪਾਂ ਨੂੰ ਕੀ ਮਤਲਬ, ਕੰਮ ਤਾਂ ਕੋਈ ਕਰਦਾ ਨਹੀਂ ਹੈਗਾ।
ਆ ਵੇਖ, ਮੈਂ ਤਾਂ ਸਵੇਰੇ ਆਦਾ ਮੈਨੂੰ ਨਾ ਬਹੁਤ ਵਧੀਆ ਚੀਜ਼ ਲੈ ਗਈ, ਮੈਂ ਤਾਂ ਨਾ ਨਜ਼ਾਰਾ ਹੀ ਹੈ ਇਹ ਤਾਂ।
ਚੱਲ ਬਾਪੂ ਜੀ ਵਧੀਆ, 10 ਮਿੰਟ ਮਨੋਰੰਜਨ ਕਰ ਲੈਂਦੇ ਹੋਗੇ।
ਨਾਲੇ ਇਹਨੂੰ ਸਮਝਾ ਕੇ ਜਾਈ ਤੇਰੀ ਬੇਬੇ ਨੂੰ, ਇਹ ਮੇਰਾ ਲਹੂ ਪੀਂਦੀ, ਮੈਨੂੰ ਉੱਚਾ ਸੁਣਦਾ ਇਹਨੇ ਬੋਲ ਬੋਲ ਕੇ।
ਚੱਲ ਕੋਈ ਨੀ ਬਾਪੂ ਜੀ, ਇਹਦੇ ਕਿਹੜਾ ਸਾਰੇ ਆ, ਤੇ ਪਹਿਲੇ ਦਿਨ ਦੀ ਸੁਭਾਅ ਹੈ ਇਹਦਾ ਇਹੋ ਜਿਹਾ।
ਮੇਰਾ ਸੁਭਾਅ ਨਹੀਂ ਹੈਗਾ, ਤੜਕੇ ਨਾਲ ਚੱਕ ਲੈਂਦਾ ਹੈ, ਹੋਰ ਕੋਈ ਕੰਮ ਹੀ ਨਹੀਂ।
ਬਾਪੂ ਜੀ, ਹੁਣ ਬੇਬੇ ਦੀ ਇੱਕ ਗੱਲ ਸਹੀ ਆ, ਤੁਸੀਂ ਨਿਗਾਹ ਕੰਨੀਓ ਬਹਿ ਜਾਓਗੇ।
ਨਹੀਂ ਪੁੱਤ, ਨਹੀਂ ਘਟਾਉਂਦਾ ਨਿਗਾਹ, ਐਵੇਂ ਰੌਲਾ ਪਾਉਂਦੀ, ਨਿਗਾਹ ਘਟਦੀ ਐ।
ਲੈ ਘਟਾਉਂਦਾ ਨੀ ਨਿਗਾਹ, ਆਹ ਦੇਖ ਲੈ, ਮੈਂ ਦੇਖਦੀ ਰਹਿੰਦੀ ਆ ਸਾਰਾ ਦਿਨ, ਹੁਣ ਜਦੋਂ ਵੀ ਮੈਂ ਚੱਕਦੀ ਆ ਫੋਨ, ਉਹਦੀ ਅੱਖਾਂ 'ਚੋਂ ਪਾਣੀ ਨਿਕਲਣ ਲੱਗ ਜਾਂਦਾ ਗਾ।
ਆ ਮੁੰਡੇ ਨੂੰ ਲੱਗ ਰਿਹਾ ਸੀ ਬੋਲ ਮਾਰਨ, ਸਪਰੇਅ ਲੈਣ ਗਿਆ। ਅੱਗੇ ਮੈਨੂੰ ਅੱਖਾਂ ਨੂੰ ਦਵਾਈ ਲਿਆ ਦੀ, ਫਿਰ ਤੂੰ ਹੀ ਸਰੇਂਗਾ ਮੁੰਡੇ ਤਾਂ, ਹੋਰ ਤਾਂ ਕੋਈ ਕੰਮ ਨਹੀਂ।
ਚੱਲ ਕੋਈ ਨੀ ਬੇਬੇ, ਤੂੰ ਵੀ ਮਾੜਾ ਜਿਹਾ ਠੰਡੀ ਰਿਹਾ ਕਰ। ਹੋਰ ਦੱਸ ਭਾਬੀ, ਤੇਰੇ ਪੇਕਿਆਂ ਵੱਲ ਸਾਰੇ ਠੀਕ ਆ?
ਬੇਬੇ ਵੀ ਬਾਹਲਾ ਲੜਦੀ ਹੈ। ਹਾਂਜੀ, ਠੀਕ ਹੈ ਜੀ।
ਤੇ ਵੀਰੇ ਦਾ ਕੁਛ ਬਣਿਆ ਕਿ ਨਾ, ਰਿਸ਼ਤਾ ਰੁਸ਼ਤਾ ਹੋ ਗਿਆ?
ਚੱਲੀ ਜਾਂਦੀ ਗੱਲ ਹਜੇ ਤਾਂ।
ਚੱਲ ਕੋਈ ਗੱਲ ਨੀ, ਹੋ ਜੂਗੀ, ਆਪਾਂ ਨੂੰ ਕਾਹਲ ਰਹਿੰਦੀ ਹੈਗੀ, ਜਦੋਂ ਸੰਜੋਗ ਹੋਏ ਨਾ ਉਹਦੀ ਬਣ ਜਾਂਦਾ ਗਾ।
ਹਾਂ। ਹੋਰ ਆਪਾਂ ਨੂੰ ਤਾਂ ਕਾਹਲ ਰਹਿੰਦੀ ਆ, ਚੱਲ ਜਦੋਂ ਹੋਣਾ ਹੋਇਆ ਮਹਾਰਾਜ ਨੇ ਕਰਨਾ ਵਾ।
ਹੋਰ ਉਹੀ ਤਾਂ ਗੱਲ ਆ, ਜਦੋਂ ਕਰਮਾਂ 'ਚ ਲਿਖਿਆ ਹੁੰਦਾ ਨਾ ਉਹਦੀ ਬਣਦਾ। ਆਹ ਦੇਖ ਲਾ, ਮੇਰੇ ਦਿਓਰ ਨੂੰ ਕਹਿਣ ਦੇ, ਮੇਰੀ ਬੀਬੀ ਕਹਿਣ ਦੀ ਰਿਸ਼ਤਾ ਨੀ ਹੁੰਦਾ, ਹੁੰਦਾ ਨੀ, ਆ ਜਦੋਂ ਹੋਣ ਤੇ ਆਇਆ ਮਿੰਟਾਂ 'ਚ ਹੀ ਹੋ ਗਿਆ।
ਹਾਂਜੀ। ਪਤਾ ਨਹੀਂ ਲੱਗਦਾ, ਆਪੇ ਹੋ ਜਾਊਗਾ ਚੱਲ। ਹੋਰ ਬਾਈ ਕਿੱਥੇ ਡਿਊਟੀ ਹੁਣ ਉਹਨਾਂ ਦੀ?
ਉੱਥੇ ਨੇ ਉਹ ਤਾਂ ਚੰਡੀਗੜ੍ਹ।
ਕਿੰਨੇ ਕੁ ਦਿਨਾਂ ਤੋਂ ਆ ਜਾਂਦੇ ਆ?
ਉਹ ਤਾਂ ਬਸ ਕਿਤੇ ਮਹੀਨੇ ਤੋਂ, ਕਦੇ 20 ਦਿਨਾਂ ਤੋਂ, ਬਸ ਇੱਕ ਅੱਧੀ ਰਾਤ ਹੀ ਆਉਂਦੇ ਨੇਗੇ।
ਫਿਰ ਮੈਂ ਆਖਿਆ ਚੱਲ ਆਪਾਂ ਭੱਜ ਕੇ ਮਾਵਾਂ ਧੀਆਂ ਭਾਈ ਜਾ ਆਉਂਦੇ ਆ। ਮੇਰੀ ਬੀਬੀ ਕਹਿੰਦੀ ਤੁਸੀਂ ਜਾ ਆਇਓ ਭਾਈ, ਹੁਣ ਮੇਰੀ ਨਣਦ ਆ ਜਾਊਗੀ ਕੱਲ ਪਰਸੋਂ ਨੂੰ। ਹਾਂ ਭਾਬੀ, ਤੈਨੂੰ ਪੇਕੇ ਗਈ ਨੂੰ ਕਿੰਨਾ ਕੁ ਟਾਈਮ ਹੋ ਗਿਆ? ਤੂੰ ਵੀ ਜਾ ਆਉਂਦੀ 4 ਦਿਨ।
ਦੀਦੀ, ਮੈਨੂੰ ਤਾਂ 6 ਮਹੀਨੇ ਹੋ ਗਏ ਗਈ ਨੂੰ।
ਚੱਲ ਕੋਈ ਗੱਲ ਨਹੀਂ, ਹੁਣ ਜਾ ਆਈ ਤੂੰ।
ਕੰਮ ਨਹੀਂ ਮੁੱਕਦੇ ਗੇ, ਹੁਣ ਬੀਬੀ ਤੋਂ ਕੰਮ ਨਹੀਂ ਹੁੰਦਾ ਗਾ, ਇਹਨਾਂ ਤੋਂ ਤੁਰਿਆ ਨੀ ਜਾਂਦਾ।
ਮੇਰੀ ਗੱਲ ਸੁਣ, ਜਿਉਂਦੇ ਜੀਆਂ ਦੇ ਤਾਂ ਕੰਮ ਨਿਬੜਦੇ ਨਹੀਂ ਹੁੰਦੇ, ਇਹ ਤਾਂ ਮਰਿਆਂ ਦੀ ਨਿਬੜਦੇ ਹੁੰਦੇ ਨੇ। ਇੰਨੀ ਤਮਾ ਨਹੀਂ ਕਰੀਦੀ ਹੁੰਦੀ।
ਤੂੰ ਕੰਮ ਕਰਨ ਵਾਲਾ ਕੌਣ ਹੈ? ਤੂੰ ਵੀ ਆ ਕੇ ਇਹਨੂੰ ਮੱਤਾਂ ਦੇਣ ਲੱਗ ਗਈ।
ਚੱਲ ਕੋਈ ਨਹੀਂ ਬੇਬੇ, ਤੂੰ ਐਵੇਂ ਨਾ ਕਰਿਆ ਕਰ, ਮੈਂ ਆਪੇ ਸਾਂਭ ਲੂੰ ਸਾਰਾ ਕੰਮ ਧੰਦਾ। 5-4 ਦਿਨ ਲਾ ਆਊਗੀ ਜਵਾਕੜੀ, ਦੱਸ ਇਹਦਾ ਕਿਹੜਾ ਜੀ ਨਹੀਂ ਕਰਦਾ।
ਚਾਰ ਦਿਨ ਸੁੱਖ ਲੈਣ ਆਈ ਐ, ਹੁਣ ਇਹਨੂੰ ਭੇਜ ਦੇ, ਇਹ ਤਾਂ ਮੈਨੂੰ ਬਰੀਨ ਕਰੀ ਜਾਊਗੀ ਰੋਟੀਆਂ 'ਚ।
ਮੈਂ ਕਿਧਰੇ ਨਹੀਂ ਕਰਦੀ ਬਦੀਨ, ਅਸੀਂ ਮਾਵਾਂ ਧੀਆਂ ਆਪੇ ਬਣਾ ਕੇ ਖਾ ਲਿਆ ਕਰਾਂਗੇ, ਇੰਨੀ ਫਿਕਰ ਨਾ ਕਰਿਆ ਕਰ।
ਉਹਦੇ ਤੂੰ ਨਾ ਵਿੱਚ ਪੰਗੇ ਲਿਆ ਕਰ, ਸਾਡੀ ਗੱਲ 'ਚ ਨਾ ਆਇਆ ਕਰ ਤੂੰ।
ਕਿਉਂ ਬੇਬੇ, ਮੈਂ ਕਿਉਂ ਨਾ ਆਵਾਂ? ਫਿਰ ਕੀ ਹੋ ਗਿਆ ਜੇ 4 ਦਿਨ ਲਾ ਆਊਗੀ?
ਐਡੀ ਉੱਥੇ ਹੋ ਕੇ ਆਈ ਐ।
ਹੋ ਕੇ ਆਈ ਐ ਐਡੀ ਉੱਥੇ, ਤੇ ਮੈਂ ਵੀ ਐਡੀ ਇੱਥੇ ਹੋ ਕੇ ਗਈ ਆ।
ਤੇ ਮੈਂ ਇੱਥੋਂ ਹੀ ਤੇਰੇ ਨਾਲ ਸੱਸ ਕਰਨ ਵਾਲੀ ਐ, ਮੈਥੋਂ ਤਾਂ ਬਣਦਾ ਨੀ ਗੋਡਿਆਂ ਨਾਲ। ਤੂੰ ਸੱਸ ਦੇ ਸਿਰ ਤੇ ਆ ਜਾਣੀ ਛੱਡ ਕੇ।
ਚੱਲ ਤੁਹਾਨੂੰ ਕੌਣ ਸਮਝਾਵੇ, ਤੁਸੀਂ ਤਾਂ ਸਮਝਦੇ ਨਹੀਂ ਹੈਗੇ, ਸਾਰੀ ਉਮਰ ਹੀ ਲੰਘ ਜੂ ਤੁਹਾਡੀ ਤਾਂ।
ਚਲੋ ਛੱਡੋ ਦੀਦੀ, ਕੋਈ ਨਹੀਂ, ਮੈਂ ਨਹੀਂ ਜਾਂਦੀ, ਮੇਰੇ ਘਰੇ ਨਹੀਂ ਸਰਦਾ।
ਮੇਰੀ ਗੱਲ ਸੁਣ ਲਾ, ਇਹ ਤਾਂ ਇੰਨੀ ਸਿਆਣੀ ਹੈਗੀ, ਬਾਹਰ ਨਹੀਂ ਟੱਪਦੀ ਤੇਰਾ। ਜੇ ਕੋਈ ਹੋਰ ਹੁੰਦੀ ਨਾ, ਅੱਜ ਨੂੰ ਨਾ ਸਾਰਾ ਘਰ ਖੱਖੜੀ ਕਰੇਲੇ ਕਰ ਦਿੰਦੀ ਤੇਰਾ।
ਤੈਨੂੰ ਕੀ ਪਤਾ ਹੈ? ਮੈਨੂੰ ਪਤਾ ਮੇਰੇ ਘਰ ਦਾ, ਇਹੀ ਕੰਮ ਸਾਂਭਦੇ ਹੋਰ ਕਰ ਨਹੀਂ ਸਕਦਾ।
ਚੱਲ ਕੋਈ ਨੀ।
ਤਾਂ ਹੀ ਮੈਂ ਤੋਰਦੀ ਨੀ ਇਹਨੂੰ। ਸੌ ਸਰਸਾ ਸਿਰੇ ਤੇ ਗੰਢ, ਮੈਂ ਤਾਂ ਭਾਈ ਤੋਰਦੀ ਨੀ, ਮੁੰਡਾ ਵਗ ਜੂਗਾ, ਮੈਂ ਕੇ ਮੁੜਿਆ ਆਊਗਾ।
ਚੱਲ ਭਾਈ ਤੇਰੀ ਮਰਜ਼ੀ ਹੈਗੀ।
ਆ ਮੁੰਡੇ ਨੂੰ ਕਿਹਾ ਸੀ ਮੈਂ ਭੋਗ ਤੇ ਵਗ ਜਾ, ਆ ਮੈਂ ਨੂੰ ਚਿੰਬੜਾ ਰਹਿੰਦਾ ਸਾਰਾ ਦਿਨ, ਮੁੰਡੇ ਨੂੰ ਵੀ ਕਰੂੰਗਾ।
ਚੱਲ ਕੋਈ ਨੀ ਬੇਬੇ, ਦੇਖ ਲੈਣ ਦੇ 10 ਮਿੰਟ ਜਵਾਕ ਨੂੰ, ਸਾਰੇ ਜਵਾਕ ਹੀ ਐਂ ਕਰਦੇ ਨੇ।
ਮੈਂ ਕਰ ਲਓ ਪੁੱਤ ਗੱਲਾਂ, ਮੈਂ ਜਾ ਕੇ ਉਹਨਾਂ ਦੇ ਕੇ ਭੋਗ ਤੇ।
ਚੱਲ ਜਾ ਆ, ਕੋਈ ਨੀ।
ਇਹਨੂੰ ਤਾਂ ਸਰ ਜਾਂਦਾ ਬੈਠਾ ਮੈਂ ਉਹਨਾਂ ਨੂੰ ਲਈ।
ਉਹ ਤੂੰ ਭੋਗ ਤੇ ਜਾ ਜਾਂਦੀ।
ਮੈਂ ਤਾਂ ਜਾਊਂਗੀ, ਤੂੰ ਉੱਥੇ ਬੈਠਾ ਰਹਿ।
ਬਾਪੂ ਤੂੰ ਜਾ ਆਉਂਦਾ, ਐਡੀ ਦੂਰ ਤੁਰ ਕੇ ਕਿਵੇਂ ਜਾਊਗੀ?
ਉਹ ਭਾਈ ਗਰਮੀ ਬਹੁਤ ਆ, ਗਰਮੀ ਬਹੁਤ ਆ, ਮਰਨਾ ਥੋੜੀ ਆ। ਆ ਬੇਬੇ ਤੇਰੀ ਜਾ ਵੜੂਗੀ, ਇਹਦੀਆਂ ਸਹੇਲੀਆਂ ਜਾਣਗੀਆਂ।
ਦੀਦੀ, ਮੈਂ ਚਾਹ ਬਣਾ ਲਿਆ ਤੁਹਾਡਾ।
ਆਹ ਦੇਖ ਲੈ। ਚੱਲ ਕੋਈ ਨੀ, ਤੁਸੀਂ ਬਹਿ ਜਾਂਦੇ ਗੱਲਾਂ ਬਾਤਾਂ ਕਰ ਲੈਂਦੇ।
ਬਸ ਹੁਣੇ ਲੈ ਆਈ।
ਆਹ ਦੇਖ ਲਾ, ਬੇਬੇ ਦਾ ਤਾਂ ਸੁਭਾਅ ਜਮੀ ਨਹੀਂ ਬਦਲਿਆ ਹੈਗਾ। ਇਹਨੂੰ ਐ ਨਹੀਂ ਹੈਗਾ ਵੀ ਜਵਾਕੜੀ ਬੋਲਦੀ ਨਹੀਂ ਹੈਗੀ, ਮੂਹਰੇ ਨਹੀਂ ਬੋਲਦੀ, ਕਦੇ ਉਰਾਂ ਪਰਾਂ ਨਹੀਂ ਗਈ। ਇਹ ਤਾਂ ਘਰਾਣੇ ਘਰ ਦੀ ਧੀ ਆ, ਜੇ ਕੋਈ ਹੋਰ ਹੁੰਦੀ ਨਾ ਅਠੋ ਬੀਠ ਕਰ ਦਿੰਦੀ। ਆਹ ਦੇਖ ਲੈ ਬਾਪੂ ਬੈਠਾ ਫੋਨ ਦੇਖੀ ਜਾਂਦਾ, ਜੇ ਕੋਈ ਹੋਰ ਹੁੰਦਾ ਕੌਣ ਦੇਖਣ ਦਿੰਦਾ ਇਹਨਾਂ ਨੂੰ ਫੋਨ। ਚੰਗਾ ਬਾਪੂ ਨੂੰ ਫੋਨ ਲੈ ਕੇ ਦੇਤਾ। ਲਿਆ ਭਾਬੀ ਘੁੱਟ ਚਾਹ ਕੇ ਨਾ ਪੀ ਕੇ ਗੱਲਾਂ ਬਾਤਾਂ ਕਰੀਏ, ਬੇਬੇ ਗਈ ਹੋਈ ਆ ਪਰਾਂ ਹੁਣ।
ਬੇਬੇ ਤੇ ਬਾਪੂ ਤਾਂ ਬਾਹਲਾ ਲੜਦੇ ਆ ਦੀਦੀ।
ਪਹਿਲੇ ਦਿਨ ਦਾ ਹੀ ਸੁਭਾਅ ਆ, ਹਲੇ ਬਾਪੂ ਤਾਂ ਨਰਮ ਆ, ਇਹਨੂੰ ਬੜ ਬੋਲਾਗਾ, ਇਹ ਤਾਂ ਬਾਹਲਾ ਹੀ ਬੋਲਦੀ ਆ ਬੇਬੇ ਤਾਂ।
ਹਾਂ, ਬੇਬੇ ਨੂੰ ਮੈਂ ਵੀ ਪੁੱਛਿਆ ਸੀ, ਮੈਂ ਕਿਹਾ ਜਾ ਆਵਾਂ, ਮੈਨੂੰ ਵੀ ਪੈ ਗਈ ਉਦੋਂ ਤੋਂ।
ਚੱਲ ਕੋਈ ਨੀ, ਤੂੰ ਫਿਕਰ ਨਾ ਕਰ, ਮੈਂ ਕਰਦੀ ਆ ਗੱਲ, ਤੂੰ ਆ ਵਗ ਜੀ 4 ਦਿਨ, ਹੁਣ ਤਾਂ ਮੈਂ ਹੁਣ ਆਈ ਹੋਈ ਆਂਗੀ।
ਲੈ ਦੀਦੀ, ਚਾਹ ਪੀਓ।
ਹੈਂ ਭਾਬੀ, ਤੇਰਾ ਜੀ ਨਹੀਂ ਕਰਦਾ? ਇੰਨਾ ਟਾਈਮ ਹੋ ਗਿਆ ਤੈਨੂੰ ਗਈ ਨੂੰ ਪੇਕੀ ਜਾਣ ਨੂੰ।
ਦੀਦੀ, ਜੀ ਤਾਂ ਬਥੇਰਾ ਕਰਦਾ, ਕੀ ਕਰਾਂ, ਜਾਣ ਨਹੀਂ ਦਿੰਦੀ ਬੀਬੀ ਨੂੰ। ਮੈਂ ਦੋ ਤਿੰਨ ਵਾਰੀ ਪੁੱਛ ਹਟੀ ਆ ਹੁਣ ਵੀ, ਮੈਂ ਕਿਹਾ ਚੱਲ ਛੁੱਟੀਆਂ ਹੋ ਗਈਆਂ, ਹੁਣ ਤਾਂ ਮੈਂ ਜਾ ਆਵਾਂ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਹੈਗੀ ਆ, ਮੈਂ ਸਮਝਾਉਣੀ ਆ ਉਹਨੂੰ, ਆ ਜਾਣ ਦੇ ਕੇਰਾਂ।
ਉਹ ਮੰਨਦੀ ਨਹੀਂ ਕਿਸੇ ਦੀ ਵੀ। ਇਹਨਾਂ ਨੇ ਵੀ ਕਿਹਾ ਸੀਗਾ, ਕਹਿੰਦੇ 6 ਮਹੀਨੇ ਹੋ ਗਏ ਗਈ ਨਹੀਂ, ਚੱਲ ਜਾ ਆਉਂਦੇ ਦੋ ਚਾਰ ਦਿਨ ਲਾ ਆਉਂਦੇ।
ਕੋਈ ਗੱਲ ਨਹੀਂ। ਲੈ ਵੀ ਦੱਸ, ਤੁਹਾਨੂੰ ਕਿਹੜਾ ਮੁੱਲ ਵੇਚਿਆ ਹੋਇਆ ਇਹਨੂੰ?
ਉਹ ਮੰਨਦੀ ਨਹੀਂ, ਕਹਿੰਦੀ ਮੈਥੋਂ ਕੰਮ ਨਹੀਂ ਹੁੰਦਾ ਗਾ ਉਹ।
ਹੁੰਦਾ ਨਹੀਂ ਕੰਮ। ਚੱਲ ਕੋਈ ਨੀ, ਪਾ ਘੁੱਟ ਚਾਹ ਦੀ ਕੇਰਾਂ, ਮੈਂ ਕਰਦੀ ਆ ਉਹਦੇ ਨਾਲ ਗੱਲ।
ਉਹ ਤਾਂ ਕਦੇ ਮੇਰੇ ਨਾਲ ਲੜਨ ਲੱਗ ਜਾਂਦੀ ਆ, ਕਦੇ ਬਾਪੂ ਜੀ ਨਾਲ ਲੜਨ ਲੱਗ ਜਾਂਦੀ ਆ।
ਪਹਿਲੇ ਦਿਨ ਦਾ ਹੀ ਸੁਭਾਅ ਆਈਂ ਆ, ਉਹ ਗੱਲ ਹੋ ਰਹੀ ਹੈ ਤਾਂ ਕਹਿੰਦੇ ਸੁੱਬੀ ਮੱਚ ਜਾਂਦੀ ਆ, ਵੱਟ ਨਹੀਂ ਜਾਂਦਾ ਹੈਗਾ।
ਮੈਂ ਤਾਂ ਫਿਰ ਬੋਲਦੀ ਨਹੀਂ ਦੀਦੀ, ਫਿਰ ਜੇ ਬੋਲੂੰਗੀ ਤਾਂ ਫਿਰ ਆਂਢ ਗੁਆਂਢ ਤਮਾਸ਼ਾ ਵੇਂਹਦੇ ਆ।
ਚੱਲ ਕੋਈ ਨੀ ਭਾਬੀ, ਤੂੰ ਮੇਰੀ ਗੱਲ ਸੁਣ, ਬੋਲਿਆ ਨਾ ਕਰ। ਇਹ ਕਿੰਨਾ ਕੁ ਚਿਰ ਆ?
ਮੇਰੀ ਮੰਮੀ ਬਿਮਾਰ ਹੋ ਗਈ ਸੀਗੀ, ਦੋ ਵਾਰੀ ਢਿੱਲੀ ਹੋ ਗਈ ਇੰਨੀ ਜ਼ਿਆਦਾ, ਤੇ ਮੈਂ ਕਿਹਾ ਚੱਲ ਮੈਂ ਪਤਾ ਲੈ ਆਵਾਂ, ਤੇ ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ।
ਹਾਂ, ਨਾ ਮੈਨੂੰ ਤੂੰ ਫੋਨ ਕਰ ਦਿੰਦੀ ਵੀ ਜਾਣ ਨੀ ਦਿੰਦੀ, ਮੈਂ ਕਹਿੰਦੀ ਇਹਨੂੰ। ਤੇ ਕੱਲ ਨੂੰ ਬੇਬੇ ਬਿਮਾਰ ਹੋ ਜੇ ਤੇ ਮੈਨੂੰ ਆਉਣ ਨਾ ਦਿੱਤਾ ਉਹਨਾਂ ਨੇ, ਫੇਰ ਇਹਨੂੰ ਕਿੰਨਾ ਦੁੱਖ ਲੱਗੂਗਾ।
ਚੁੱਪ ਕਰ ਜਾਂਦੀ ਫਿਰ ਮੈਂ ਤਾਂ, ਫੋਨ ਤੇ ਗੱਲ ਕਰਕੇ ਬਸ ਉਹ ਪਤਾ ਲੈ ਲੈਂਦੀ ਹਾਂ। ਜੇ ਉਹ ਜਾਣ ਹੀ ਨਹੀਂ ਦਿੰਦੇ ਫਿਰ ਕੀ ਫਾਇਦਾ ਕਲੇਸ਼ ਪਾਉਣ ਦਾ ਘਰੇ।
ਪਾ ਦੇ ਘੁੱਟ ਚਾਹ, ਮੈਨੂੰ ਤਾਂ ਥੋੜੀ ਜਿਹੀ ਪਾਈ, ਤੇਜ਼ਾਬ ਬਣ ਜਾਂਦਾਗਾ।
ਚੱਲ ਚੰਗਾ ਹੋਇਆ ਦੀਦੀ ਤੁਸੀਂ ਆ ਗਏ, ਚੱਲ ਮੈਂ ਤੁਹਾਡੇ ਨਾਲ ਤਾਂ ਗੱਲਬਾਤ ਕਰ ਲਈ। ਬੀਬੀ ਜੀ ਤਾਂ ਮੇਰੀ ਗੱਲ ਨਹੀਂ ਸੁਣਦੇ, ਇਹ ਖੇਤੋਂ ਨਹੀਂ ਆਉਂਦੇ ਗੇ, ਤੇ ਬਾਪੂ ਜੀ ਵਿਚਾਰੇ ਚੁੱਪ ਕਰਕੇ ਬਸ ਫੋਨ ਤੇ ਹੀ ਲੱਗੇ ਰਹਿੰਦੇ ਸਾਰਾ ਦਿਨ, ਇਹ ਫੋਨ ਹੀ ਨਹੀਂ ਛੱਡਦੇ। ਇਹਨਾਂ ਨੂੰ ਤਾਂ ਇਹੋ ਜਿਹਾ ਫੋਨ ਲੈ ਤਾ। ਹੁਣ ਇਹਨਾਂ ਨੂੰ ਕਹੀ ਜਾਂਦੇ ਸੀਗੇ ਵੀ ਮੈਨੂੰ ਦਵਾਈ ਲਿਆ ਦਿਓ, ਮੇਰੀ ਨਿਗਾਹ ਘਟਦੀ ਜਾਂਦੀ ਆ।
ਆਹ ਦੇਖ ਲੈ,
ਪਹਿਲਾਂ ਤਾਂ ਸੁਣਦਾ ਨਹੀਂ ਸੀਗਾ, ਉਹ ਮਸ਼ੀਨ ਲਵਾਉਣ ਦੀ ਤਿਆਰੀ ਕਰਦੇ ਸੀ, ਕਹਿੰਦੇ ਸੀ ਚੱਲ ਮਸ਼ੀਨ ਲਵਾ ਦਿਆਂਗੇ,
ਦੇਖ ਲੈ, ਕੋਈ ਆਪਣੀਆਂ ਗੱਲਾਂ ਨਹੀਂ ਸੁਣਦੀਆਂ ਬਾਪੂ ਨੂੰ।
ਤੇ ਹੁਣ ਉਹ ਨੇੜੇ ਕਰ ਕਰਕੇ ਸੁਣਦਾ ਉਹਨੂੰ, ਤੇ ਉਹ ਹੁਣ ਆਂਹਦਾ ਮੇਰੀ ਨਿਗਾਹ ਵੀ ਘਟ ਗਈ। ਉਹ ਬੀਬੀ ਆ ਤਾਂ ਉਹ ਤੰਗ ਕਰਦੀ, ਇਹ ਤਾਂ ਇਹ ਤੁਸੀਂ ਮਾੜਾ ਮੋਟਾ ਸਮਝਾਇਆ ਕਰੋ ਇਹਨਾਂ ਨੂੰ।
ਨਿਗਾਹ ਤਾਂ ਘਟੂਗੀ। ਚੱਲ ਕੋਈ ਗੱਲ ਨਹੀਂ, ਮੈਂ ਸਾਰੀ ਗੱਲਬਾਤ ਕਰਕੇ ਜਾਊਂਗੀ। ਉਹ ਬਾਪੂ ਤਾਂ ਡਰਦਾ ਬੇਬੇ ਤੋਂ, ਕੀ ਕਰੇ, ਇਹ ਤਾਂ ਆਪ ਵਿਚਾਰਾ ਟਾਈਮ ਪਾਸ ਕਰਦਾਗਾ।
ਬੇਬੇ ਤੋਂ ਤਾਂ ਸਾਰੇ ਹੀ ਡਰਦੇ ਆ, ਉਹ ਤਾਂ ਬੋਲਦੀ ਬਾਹਲਾ ਵਾ। ਐਂ ਜਦੋਂ ਬੋਲਦੀ ਫਿਰ ਚੁੱਪ ਕਰਕੇ ਅੰਦਰ ਵੜ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਉਹ ਆਇਆ ਇਹਨੇ ਕਿਹੜਾ ਕਿਸੇ ਨੂੰ ਦੇਣਾਗਾ ਹਨਾ, ਜੇ ਘਰ ਬਣਦੀ ਆ ਤੁਹਾਡੇ ਵਾਸਤੇ ਹੀ ਬਣਦੀ ਹੈਗੀ।
ਚੰਗਾ ਦੀਦੀ, ਮੈਂ ਰੋਟੀ ਬਣਾ ਲਾਂ ਹੁਣ ਤੁਹਾਡੇ ਵਾਸਤੇ।
ਨਾ ਨਾ ਭਾਬੀ, ਰੋਟੀ ਨਾ ਬਣਾ, ਅਸੀਂ ਤਾਂ ਖਾ ਕੇ ਹੀ ਤੁਰੇ ਸੀ ਹਲੇ। ਜਦੋਂ ਭੁੱਖ ਹੋਈ ਨਾ ਮੈਂ ਆਪੇ ਦੱਸ ਦੂੰਗੀ, ਮੈਨੂੰ ਕਿਹੜਾ ਬੇਗਾਨਾ ਘਰ ਹੈਗਾ ਕੋਈ।
ਨਹੀਂ ਫਿਰ ਬੇਬੇ ਹੀ ਆ ਗਿਆ, ਲੜਨਗੇ ਮੈਨੂੰ, ਮੈਂ ਥੋੜੀ ਜਿਹੀ ਹੁਣੇ ਬਣਾ ਲੈਂਦੀ ਹਾਂ।
ਚੱਲ ਕੋਈ ਗੱਲ ਨਹੀਂ, ਫਿਰ ਇੱਕ ਅੱਧਾ ਪਰੌਂਠਾ ਜਿਹਾ ਬਣਾ ਲਈ।
ਠੀਕ।
ਭਾਈ, ਕੁੜੀ ਨੂੰ ਚਾਹ ਚੂਹ ਪਿਆ ਤੀ?
ਹਾਂਜੀ।
ਹਾਂ ਹਾਂ ਬਾਪੂ ਜੀ, ਪਿਆਤੀ।
ਆ ਰੋਟੀ ਰੂਟੀ ਬਣਾ ਲਓ ਭਾਈ। ਚੱਲ ਪੁੱਤ, ਮੈਂ ਨਾ ਇੱਧਰ ਤੇਰੇ ਤਾਏ ਕੋਲੇ ਜਾ ਆਵਾਂ।
ਚੱਲ ਠੀਕ ਆ ਬਾਪੂ ਜੀ, ਜਾ ਆਓ।
ਆ ਚੰਗਾ।
ਆਹ ਦੇਖ ਲਓ ਬਾਪੂ ਜੀ।
ਆਹ ਬਾਹਲੀ ਵਧੀਆ ਚੀਜ਼ ਲਿਆਤੀ ਮੈਨੂੰ ਮੁੰਡੇ ਨੇ।
ਮੈਂ ਮਰ ਜਾ, ਕਹਿੰਦੇ ਜਵਾਕ ਨਿਆਣੇ ਕਹਿੰਦੇ ਫੋਨਾਂ ਚੋਂ ਨੀ ਨਿਕਲਦੇ, ਆ ਬਾਪੂ ਸਿਆਣਾ ਬਿਆਣਾ ਇਹੀ ਨੀ ਨਿਕਲਦਾ ਫੋਨ ਚੋਂ, ਇਹਦਾ ਕੀ ਬਣੂਗਾ। ਲੈ ਆਹ ਦੇਖ ਲਾ ਹਨਾ, ਭਾਬੀ ਦਾ ਕੀ ਹਾਲ ਕਰ ਰੱਖਿਆ, ਕਿੰਨਾ ਦਬਾਅ ਪਾ ਰੱਖਿਆ। ਇਹ ਤਾਂ ਕੋਈ ਨਾ ਕੋਈ ਤਜਰਬਾ ਖੇਡਣਾ ਪਊਗਾ, ਐਂ ਤਾਂ ਨਹੀਂ ਲੋਟ ਆਉਂਦੀ ਗੱਲ।
ਬੇਬੇ ਨੂੰ ਤਾਂ ਕਰਨਾ ਪਊਗਾ ਬੱਸ 'ਚ ਕਿਸੇ ਹਿਸਾਬ ਨਾਲ। ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਹੱਲ ਕੋਈ। ਮੈਂ ਫੋਨ ਲੈ ਕੇ ਆਵਾਂ ਕਿਰਾ। ਆ ਗਈ ਬੇਬੇ, ਕਰਨਾ ਪਊ ਡਰਾਮਾ ਸ਼ੁਰੂ। ਜਾ ਆਈ ਬੇਬੇ ਭੋਗ ਤੇ?
ਉਹ ਜਾਏ ਪੁੱਤ, ਮੈਂ ਤੇਰੇ ਕਰਕੇ ਹੀ ਆ ਗਈ ਫਿਰ ਜਦੋਂ ਤੇਰਾ ਫੋਨ ਸੀ।
ਚੱਲ 10 ਮਿੰਟ ਲਾ ਆਉਂਦੀ ਹਨਾ, ਸ਼ਰੀਕੇ ਦਾ ਕੰਮ ਸੀਗਾ।
ਮੈਂ ਚੱਲ ਕੁੜੀ ਆ ਰਹੀ ਹੈਗੀ, ਮੈਂ ਫਿਰ ਮੱਥਾ ਟੇਕ ਕੇ ਬਸ ਉਹਦੀ ਆ ਗਈ।
ਚੱਲ ਵਧੀਆ ਰਹਿ ਗਈ ਹਨਾ। ਉਹ ਆਇਆ ਵੀ ਚੱਲ ਗਰਮੀ ਵਾਲੀ ਹੋ ਰਹੀ ਆ ਉੱਥੇ ਵੀ, ਤੈਨੂੰ ਪਤਾ ਪੜਦਾ ਮਾਰਦੀ ਆ ਲੋਕਾਂ ਦੀ ਨਾ, ਦੁਨੀਆ ਵਾਲੀ ਹੁੰਦੀ ਹੈਗੀ।
ਹੋਰ
ਹੈ ਫੋਨ ਮੇਰਾ ਤਾਂ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮਾਂ। ਹਾਂ ਹਾਂ, ਵਧੀਆ ਪਹੁੰਚ ਗਏ ਸੀ, ਸਾਰੇ ਠੀਕ ਨੇ ਵਧੀਆ। ਰਾਮਣ ਆ ਗਈ ਹੈ? ਤੇ ਰਾਮਣ ਨੇ ਫੋਨ ਫਾਨ ਕੀਤਾ ਨੀ ਮਾਂ, ਫਿਰ ਮੈਨੂੰ ਕੀ ਲੋੜ ਪਈ ਸੀ, ਮੈਂ ਜਾਂਦੀ ਨਾ। ਚੱਲ ਕੋਈ ਗੱਲ ਨੀ, ਫਿਰ ਅਸੀਂ ਬਸ ਹੁਣ ਚੜ੍ਹਦੇ ਆ ਬੱਸ। ਜੇ ਤਾਂ ਰਹਿਣਾ ਹੋਇਆ ਰਹਿ ਜੂਗੀ ਗੁੜੀਆ, ਨਹੀਂ ਫਿਰ ਅਸੀਂ ਮਾਵਾਂ ਧੀਆਂ ਦੋਨੇ ਹੀ ਚੜ੍ਹ ਜਾਂਗੀਆਂ। ਹਾਂ ਹਾਂ, ਬਸ ਹੁਣ 12 ਵਾਲੀ ਬੱਸ ਆਊਗੀ ਮੈਨੂੰ ਲੱਗਦਾ 12:30 ਵਾਲੀ। ਇੱਕ ਘੰਟਾ ਹੋਇਆ ਸਾਨੂੰ ਆਈਆਂ ਨੂੰ ਹੋਇਆ, ਮਗਰੀ ਫੋਨ ਲਾਤਾ ਹੈ ਬੇਬੇ। ਚੱਲ ਠੀਕ ਆ, ਚੰਗਾ ਚੰਗਾ।
ਕਿਹਦਾ ਫੋਨ ਤੇ?
ਇਹ ਤਾਂ ਮੇਰੀ ਬੀਬੀ ਦਾ ਫੋਨ ਸੀ ਮਾਂ, ਮੇਰੀ ਸੱਸ ਦਾ।
ਕਿਵੇਂ ਕਿਵੇਂ ਲਾਇਆ ਸੀ?
ਉਹ ਮੇਰੀ ਨਣਦ ਆ ਗਈ ਨਾ, ਉਹਦੇ ਕਰਕੇ ਉਹ ਕਹਿੰਦੀ ਆ ਜਾਓ ਤੁਸੀਂ ਵਾਪਸ। ਚੱਲ ਠੀਕ ਆ ਮਾਂ, ਮੈਂ ਤਾਂ ਹੁਣ ਮੈਂ ਉਹਨਾਂ ਨੂੰ ਕਹਿਣੀ।
ਨੰਦਾ ਤੂੰ ਠੇਕਾ ਲੈਤਾ ਹੈਗਾ, 4 ਦਿਨ ਮਸਾਂ ਤਾਂ ਤੂੰ ਆਈ ਹੈਗੀ।
ਲੈ ਕਿਉਂ ਜਵਾਕੜੀ ਮਸਾਂ ਤਾਂ ਆਈ ਹੈਗੀ, ਸੁੱਖ ਲੈਣ ਆਈ ਹੈ 4 ਦਿਨ।
ਤੇ 4 ਦਿਨ ਹੈਗੇ, ਤੇਰੀ ਸੱਸ ਤਕੜੀ ਘੋੜੇ ਵਰਗੀ ਹੈ, ਆਪੇ ਕਰ ਲਿਆ ਕਰੂ ਕੰਮ।
ਕਰ ਲਿਆ ਕਰੂਗੀ ਨਾਲੇ ਨਾ। ਮੈਂ ਤਾਂ ਜਾਣੀ ਆਂਗੀ, ਜੇ ਤਾਂ ਵੀਰਾ ਆ ਜਾਂਦਾ, ਮੈਨੂੰ ਐ ਸੀ 10 ਮਿੰਟ ਆ ਜਾਂਦਾ ਮਿਲ ਜਾਂਦਾ। ਕੋਈ ਗੱਲ ਮਸਾਂ ਗੇੜਾ ਵੱਜਦਾ ਗਾ।
ਤੇ 2 ਦਿਨ ਤਾਂ ਕਹਿ ਦੇ ਤੂੰ, 2 ਦਿਨ ਰਹਿ।
ਲੈ ਬੇਬੇ, ਮੈਂ 2 ਦਿਨ ਕਿੱਥੋਂ ਰਹਿ ਜਾ? ਉਹ ਜਵਾਕੜੀ ਹੁਣ ਆਈ ਹੈਗੀ, ਉਹ ਕਹਿੰਦੀ ਕਿ ਭਾਬੀ ਜਾ ਕੇ ਬਹਿ ਗਈ ਉੱਥੇ।
ਤੂੰ ਤਾਂ ਉਹਨਾਂ ਦੇ ਕੁੱਛਲ ਤੇ ਵੜ ਜਾ ਕਰ, ਮਾਂ ਦਾ ਤੈਨੂੰ ਕੋਈ ਹੈ ਨਹੀਂ।
ਮਾਂ ਦਾ ਹੈ ਨੀ। ਨਾ ਮੇਰੀ ਗੱਲ ਸੁਣ, ਆਹ ਕਿਸੇ ਦੀ ਧੀ ਨੀ ਹੈਗੀ, ਤੂੰ ਮੇਰਾ ਇੰਨਾ ਕਰਦੀ ਹੈਗੀ, ਇਹਦੀ ਮਾਂ ਨੀ ਕਰਦੀ ਇਹਦਾ।
ਹਾਂ, ਤੂੰ ਸਾਡੇ ਕੰਮਾਂ ਤੋਂ ਕੀ ਲੈਣਾ ਪੁੱਤ, ਇਹ ਤਾਂ ਮੇਰੀ ਨੂੰਹ ਕੰਮ ਕਰਦੇ ਮੇਰੇ ਮੂਹਰੇ, ਮੈਂ ਤਾਂ ਇਹਨੂੰ ਤਾਂ ਨਹੀਂ ਜਾਣ ਦਿੰਦੀ।
ਜਾਣ ਨੀ ਦਿੰਦੀ ਹੈਗੀ। ਚੱਲ ਕੋਈ ਗੱਲ ਨੀ, ਤੂੰ ਇਹ ਤੋਂ ਕੰਮ ਕਰਾਈ ਜਾ, ਮੈਂ ਤੇਰੇ ਘਰੇ ਮੁੜ ਕੇ ਪੈਰ ਨੀ ਧਰਦੀ ਹੈਗੀ ਇਹ ਬਾਅਦ।
ਤੂੰ ਤਾਂ ਕਦੇ ਆਵੇਂਗੀ, ਇਹ ਵੀ ਬਸ ਉਦੋਂ ਰਹੂੰਗੀ। ਮੈਂ ਤਾਂ ਪੁੱਤ ਗਲਤੀ ਹੋ ਗਈ, ਤੂੰ ਕੱਪੜੇ ਦੇ ਪ੍ਰੈਸ ਕਰ ਲੈ, ਤਿਆਰ ਹੋ ਜਾ, ਕੁਲਵੀਰ ਨੂੰ ਫੋਨ ਕਰ ਦੇ। ਤੂੰ ਅੱਜ ਲੱਗ ਹੀ ਜਾਈਂ।
ਬਹਿ ਜਾ ਭਾਬੀ ਤੂੰ ਇੱਥੇ। ਨਾ ਬੇਬੇ, ਹੁਣ ਤੇਰੀ ਸੁਰਤ ਟਿਕਾਣੇ ਆ ਗਈ, ਪਤਾ ਲੱਗ ਗਿਆ ਤੈਨੂੰ ਬੇਗਾਨੇ ਆਪਣੇ ਚ।
ਨਹੀਂ ਪੁੱਤ, ਐਂ ਤਾਂ ਮੈਨੂੰ ਕਾਹਨੂੰ ਤੀ, ਆਪਦੇ ਧੀਆਂ ਤਾਂ ਬਗਾਨੇ, ਬਗਾਨੇ ਧੀਆਂ ਆਪਦੇ ਆ। ਤੂੰ ਤਾਂ ਕਦੀ ਆਉਣੀ ਐ, ਅਸਲ ਤਾਂ ਮੇਰੇ ਕੋਲ ਇਸ ਨੇ ਇਹ ਧੀ ਹੈ ਮੇਰੀ।
ਫੇਰ ਹੁਣ ਲੱਗ ਗਈ ਨਾ ਸਮਝ।
ਤੁਸੀਂ ਆਪਸ ਵਿੱਚ ਮਾਵਾਂ ਧੀਆਂ ਬਣ ਕੇ ਰਿਹਾ ਕਰੋ। ਆਹ ਦੇਖ ਲਾ, ਮੇਰੀ ਸੱਸ ਤੇ ਮੈਂ ਨਾ, ਅਸੀਂ ਦੋਨੇ ਮਾਵਾਂ ਧੀਆਂ ਬਣ ਕੇ ਰਹਿੰਦੇ ਆਂਗੇ। ਸੋਈ ਮੇਰੀ ਦਰਾਣੀ ਦਾ ਵੀ ਸੁਭਾਅ ਬਹੁਤ ਵਧੀਆ ਹੈਗਾ।
ਚੱਲ ਪੁੱਤ, ਮੇਰੀ ਗੱਲ ਸੁਣ, ਮੈਂ ਜਦੋਂ ਗਲਤੀ ਮੰਨਦੀ ਆ ਵੀ ਮੈਂ ਤੋਂ ਬੋਲੇਗਾ ਗੁੱਸੇ 'ਚ, ਮੇਰਾ ਦਿਮਾਗ ਹੀ ਐ ਹੋਇਆ ਪਿਆ, ਇਹ ਤੋਂ ਮੁੜ ਕੇ ਨੀ ਮੈਂ ਬੋਲਦੀ।
ਨਾਲੇ ਮੇਰੀ ਗੱਲ ਸੁਣੋ, ਮੈਂ ਕੋਈ ਜਾਣਾ ਨਹੀਂ ਸੀ, ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ, ਮੇਰੀ ਨਣਦ ਆਈ ਹੋਈ ਆ, ਮੈਨੂੰ ਉਸੇ ਨੇ ਕਿਹਾ ਗਾ ਵੀ ਤੂੰ 4 ਦਿਨ ਲਾ ਆ ਭਾਬੀ। ਮੈਂ ਤਾਂ ਇੱਕ ਇਹ ਤੈਨੂੰ ਸਬਕ ਸਿਖਾਉਣ ਦੀ ਮਾਰੀ ਨੇ ਪਲਾਨ ਖੇਡਿਆ ਸੀਗਾ।
ਕੋਈ ਨਾ ਪੁੱਤ, ਮੇਰੇ ਤਾਂ ਹੁਣ ਅੱਖਾਂ ਖੁੱਲੀਆਂ ਨੇ, ਆਉਣ ਦੇ ਕੁਲਵੀਰ ਨੂੰ, 4 ਦਿਨ ਛੱਡਿਆ ਆਊਗਾ।
ਛੱਡਿਆ ਆਊਗਾ 4 ਦਿਨ, ਉਹੀ ਗੱਲ ਕਰਤੀ, ਕਹਿੰਦਾ ਦੁੱਧ ਦਿੱਤਾ ਬੱਕਰੀ ਨੇ ਮੀਂਗਣਾ ਘੋਲ ਕੇ, ਐਵੇਂ ਕਲੇਸ਼ ਪਾਈ ਜਾਂਦੀ ਰਹਿੰਦੀ ਆ। ਚੱਲ ਭਾਬੀ, ਹੁਣ ਤੂੰ ਐਂ ਕਰੀ, ਬਾਈ ਨੂੰ ਆ ਜਾਣ ਦੇ, ਤੂੰ ਤਿਆਰ ਹੋ ਜਾ, ਕੱਪੜੇ ਕੁੱਪੜੇ ਪ੍ਰੈਸ ਕਰ ਲਾ ਤੇ ਜਾ ਵੜ 4 ਦਿਨ।
ਨਹੀਂ ਦੀਦੀ, ਹੁਣ ਨਹੀਂ ਮੈਂ ਜਾਂਦੀ, ਹੁਣ ਤੁਸੀਂ ਆਏ ਆ, ਹੁਣ ਮੈਂ ਰਹੂੰਗੀ 2 ਦਿਨ, ਠਹਿਰ ਕੇ ਜਾਊਂਗੀ।
ਪਹਿਲਾਂ ਆ ਜੀ, ਜਦੋਂ ਮੈਂ ਜਾਣਾ ਹੋਇਆ ਨਾ, ਤੂੰ 2 ਦਿਨ ਪਹਿਲਾਂ ਆ ਜੀ, ਆਪਾਂ ਗੱਲਾਂ ਬਾਤਾਂ ਕਰ ਲਾਂਗੇ, ਤੂੰ ਜਾ ਆ।
ਤੁਸੀਂ ਬਸ ਆਏ ਆ, ਹੁਣ ਮੈਂ ਤਾਂ ਰੁਕ ਕੇ ਜਾਊਂਗੀ।
ਉਹ ਕੁਛ ਨਹੀਂ ਹੁੰਦਾ, ਹੁਣ ਮੇਰੀ ਵੀ ਤਾਂ ਨਣਦ ਆਈ ਹੋਈ ਆ ਉੱਥੇ, ਇੱਥੇ ਮੈਂ ਆ ਗਈ, ਤੂੰ ਉੱਥੇ ਚੱਲ ਵੜ।
ਜਿਵੇਂ ਤੁਹਾਡੀ ਮਰਜ਼ੀ।
ਹਾਂ, ਤੂੰ ਪਾ ਲੈ ਕੱਪੜੇ, ਜਾ। ਸਤਿ ਸ਼੍ਰੀ ਅਕਾਲ ਜੀ। ਆਪਣੀਆਂ ਧੀਆਂ ਨੇ, ਉਹਨਾਂ ਨੂੰ ਆਪਣੇ ਪੇਕਿਆਂ ਦੀ ਆਸ ਹੁੰਦੀ ਹੈ ਵੀ ਆਪਾਂ ਛੁੱਟੀਆਂ ਦੇ ਵਿੱਚ ਪੇਕੇ ਚੱਲੀਏ, ਤੇ ਨੂੰਹਾਂ ਨੂੰ ਵੀ ਆਪਣੇ ਪੇਕਿਆਂ ਦੀ ਆਸ ਹੁੰਦੀ ਆ। ਜਿਹੜੀਆਂ ਸੱਸਾਂ ਨੇ ਉਹ ਕਹਿ ਦਿੰਦੀਆਂ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ, ਐਦਾਂ ਨਾ ਕਰਿਆ ਕਰੋ ਜੀ। ਜਿਹੜੀਆਂ ਬਗਾਨੀਆਂ ਧੀਆਂ ਹੁੰਦੀਆਂ ਨੇ ਨਾ, ਉਹ ਆਪਣੀਆਂ ਹੁੰਦੀਆਂ ਨੇ, ਆਪਣੀਆਂ ਬਗਾਨੀਆਂ ਹੁੰਦੀਆਂ ਨੇ। ਹਾਂਜੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਐਦਾਂ ਨਾ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।